ਜਦੋਂ ਪਹਿਲਾਂ ਇਸ ਸਤਲੁਜ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ ਤਾਂ ਉਦੋਂ ਇਸ ਇਲਾਕੇ ਦੇ ਵਿੱਚ ਬਹੁਤ ਸਾਰੀ ਤਬਾਹੀ ਮਚਾਈ ਸੀ।
ਜੇਕਰ ਇੰਨਾ ਹੀ ਭਾਖੜਾ ਡੈਮ ਤੇ ਪਾਣੀ ਹੋਰ ਆ ਜਾਵੇ ਤਾਂ ਇਹ ਹੈ ਵੀ ਤਬਾਹੀ ਹੋ ਜਾਣੀ।
ਪਾਣੀ ਦੇਖੋ ਕਿੰਨੀ ਤੇਜ਼ ਗਤੀ ਦੇ ਨਾਲ ਅੱਗੇ ਵੱਲ ਨੂੰ ਵੱਧ ਰਿਹਾ, ਤਾਂ ਜੇਕਰ ਕਿਸੇ ਥਾਂ ਦੇ ਉੱਤੋਂ ਕੋਈ ਕੰਢਾ ਕਮਜ਼ੋਰ ਹੋਇਆ ਇਸ ਦਰਿਆ ਦਾ ਤਾਂ ਫਿਰ ਪਾਣੀ ਉਸ ਇਲਾਕੇ ਦੇ ਵਿੱਚ ਦਾਖਲ ਹੋ ਸਕਦਾ, ਨੁਕਸਾਨ ਹੋ ਸਕਦਾ।
ਆਹ ਕਰੇਟ ਵਾਲ ਲੱਗਿਆ ਨੂੰ ਹਲੇ ਮੇਰੇ ਖਿਆਲ 4 ਕੁ ਮਹੀਨੇ ਹੋਏ ਜੀ। ਇਹ ਤਕਰੀਬਨ 200-300 ਫੁੱਟ ਜਿਹੜੇ ਡੂੰਘੇ ਆ ਵਿੱਚ ਨੂੰ ਸਾਰੇ ਦਰਿਆ ਦੇ ਵਿੱਚ ਗਿਰ ਗਏ।
ਸਾਹਮਣੇ ਉਹ ਬੋਰ ਆ ਕਿਸੇ ਕਿਸਾਨ ਦਾ ਨਜ਼ਰ ਆ ਰਿਹਾ। ਉਹ ਜਦੋਂ ਪਹਿਲਾਂ ਪਾਣੀ ਤੇਜ਼ ਆਇਆ ਸੀ ਤਾਂ ਉਸ ਦੀ ਜ਼ਮੀਨ ਜਿਹੜੀ ਉਹ ਇਸ ਦਰਿਆ ਦੇ ਵਿੱਚ ਹੜ੍ਹ ਗਈ ਆ। ਬੋਰ ਹਾਲੇ ਵੀ ਉਸੇ ਤਰੀਕੇ ਦੇ ਨਾਲ ਖੜਾ ਏ। ਪਹਿਲਾਂ ਕਿੰਨਾ ਕੁ ਨੁਕਸਾਨ ਦੇਖਿਆ ਇਸ ਦਰਿਆ ਦੇ ਕਰਕੇ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋਇਆ ਜੀ। ਪਹਿਲਾਂ ਵੀ 30-40 ਹਿੱਲੇ ਕਿੱਲੇ ਹੜ੍ਹ ਗਏ।
ਇਹ ਹੜਨਗੇ ਪਿੰਡ ਵਾਲੇ, ਇਹ ਫੇਰ ਪਾਣੀ ਵੜੂਗਾ ਪਿੰਡ 'ਚ। ਜੇ ਪਿਛਲੀ ਵਾਰ ਸਵਾਨ ਨਾਲ ਆਇਆ ਹੁੰਦਾ ਤਾਂ ਸ਼ਾਇਦ ਇਹ ਪਿੰਡ ਨਾ ਹੁੰਦਾ। ਮੈਂ ਠੋਕ ਕੇ ਕਹਿੰਦਾ ਇਹ ਗੱਲ ਨੂੰ। ਕਦੇ ਪਾਣੀ ਮਾਰ ਲੈਂਦਾ ਆ, ਕਦੇ ਭਾਰਤ ਵਾਲਾ ਪ੍ਰੋਜੈਕਟ ਇਹ ਮਾਰ ਲੈਂਦਾ, ਖੇਤੀ ਦਾ ਰਹਿਣੀ ਸਾਡੇ ਕੋਲ ਨਹੀਂ।
ਇਹ ਜਿਹੜਾ 200-300 ਫੁੱਟ ਦਾ ਲੰਬਾ ਜਿਹੜਾ ਪਾੜ ਪੈ ਗਿਆ, ਇਹ ਪਾੜ ਦੇ ਨਾਲ ਸਿੱਧਾ ਪਾਣੀ ਜਿਹੜਾ ਮਹਿੰਦਲੀ ਕਲਾਂ ਨੂੰ ਜਾਣਾ, ਕਿਉਂਕਿ ਮਹਿੰਦਲੀ ਕਲਾਂ ਦੀ ਮੂਹਰੇ ਆਬਾਦੀ ਹੈ, ਉਹ ਹੜ੍ਹ ਨਹੀਂ, ਕਿਉਂਕਿ ਉੱਥੇ ਗਰੀਬ ਇੱਕ ਐਸੀ ਬਸਤੀ ਦੇ ਲੋਕ ਰਹਿੰਦੇ ਆ ਗਰੀਬ, ਉਹਨਾਂ ਦੇ ਘਰ ਹੜ੍ਹ ਗਏ ਤਾਂ ਕਿਸੇ ਨੇ ਸਾਡੀ ਸਾਰ ਨਹੀਂ ਲੈਣੀ।
ਕਿਉਂਕਿ ਇਸ ਪਾਸੇ ਦਾ ਕਰੇਟ ਵਾਲ ਲੱਗੇ ਹੋਏ, ਉਹ ਸਾਹਮਣੇ ਘਰ ਦੇ ਤੁਹਾਨੂੰ, ਉੱਥੇ ਕੋਈ ਕਰੇਟ ਵਾਲ ਨਹੀਂ ਆ, ਕੋਈ ਕੁਛ ਨਹੀਂ। ਤੇ ਜਦੋਂ ਪਾਣੀ ਵਧੂਗਾ ਜੀ, ਉਹ ਘਰ ਕਿੱਥੇ ਜਾਣਗੇ?
15-20 ਕਿਸਾਨਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ ਜੀ ਇਹਦੇ ਵਿੱਚ। ਛੋਟੇ ਛੋਟੇ ਜ਼ਿਮੀਂਦਾਰ ਹੈ ਜੀ ਉਰੇ, ਬਹੁਤੇ ਬੜੇ ਨਹੀਂ ਹੈਗੇ।
ਇਹ ਤਾਂ ਜੇ ਪਹਿਲਾ ਪਾਣੀ ਆਇਆ ਜੀ, ਤੇ ਜਦੋਂ ਇਹ ਤੋਂ ਬਾਅਦ ਦੂਜਾ ਪਾਣੀ ਜਾਂ ਤੀਜਾ ਪਾਣੀ ਆਊਗਾ, ਦੇਖ ਲਿਓ ਤੁਹਾਨੂੰ ਲੱਜਣੇ ਨਹੀਂ ਇੱਥੇ। ਸਿਰਫ ਆਹ ਮਿੱਟੀ ਬਚਾ ਰਹੀ ਪਿੰਡ ਨੂੰ ਜੀ, ਬਸ ਜਿੰਨੀ ਗੱਲ ਲੱਗੀ ਹੈ ਬੰਨ ਦੇ ਨਾਲ।
ਅਫਸਰ ਦੀ ਗੱਲ ਕਰਾਂ, ਚਾਹੇ ਮੈਂ ਮੰਤਰੀ ਦੀ ਗੱਲ ਕਰ ਲਾਂ, ਚਾਹੇ ਜਿਹਦੀ ਵੀ ਗੱਲ ਕਰ ਲਾਂ, ਜਦੋਂ ਉਹ ਜਿੱਤਦਾ ਨਾ ਜੀ, ਤਾਂ ਇਹ ਗੱਲ ਜ਼ਰੂਰ ਕਹਿੰਦੇ ਵੀ ਆਪਾਂ ਬੜਾ ਭਾਗਾਂ ਵਾਲੇ ਆ, ਮੱਥਾ ਟੇਕਣ ਜਾਂਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਵੀ ਅਸੀਂ ਬੜੇ ਭਾਗਾਂ ਵਾਲੇ ਆ ਵੀ ਸਾਨੂੰ ਇਸ ਧਰਤੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਆਹ ਸੇਵਾ ਕੀਤੀ ਤੁਸੀਂ।
ਅਸੀਂ ਇਸ ਸਮੇਂ ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਹਰੀਪੁਰ ਮਹਿੰਦਲੀ ਕਲਾਂ ਦੇ ਵਿੱਚ ਖੜੇ ਹਾਂ। ਤਾਂ ਜਦੋਂ ਪਹਿਲਾਂ ਇਸ ਸਤਲੁਜ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ ਤਾਂ ਉਦੋਂ ਇਸ ਇਲਾਕੇ ਦੇ ਵਿੱਚ ਬਹੁਤ ਸਾਰੀ ਤਬਾਹੀ ਮਚਾਈ ਸੀ, ਪਰ ਉਸ ਤੋਂ ਬਾਅਦ ਅਧਿਕਾਰੀਆਂ ਨੇ, ਪ੍ਰਸ਼ਾਸਨ ਨੇ ਪ੍ਰਬੰਧ ਕੀਤੇ। ਪਰ ਤੁਹਾਨੂੰ ਉਹ ਤਸਵੀਰ ਵੀ ਦਿਖਾਉਣ ਜਾ ਰਹੇ ਹਾਂ, ਜਿਹੜੀ ਕੰਧ ਨਵੀਂ ਬਣਾਈ ਗਈ ਸੀ ਲੋਹੇ ਦੀ ਜਾਲੀ ਦੇ ਨਾਲ, ਪੱਥਰਾਂ ਦੇ ਨਾਲ, ਉਹ ਕੰਧ ਹੁਣ ਇੱਕ ਵਾਰ ਫੇਰ ਟੁੱਟ ਗਈ ਆ। ਜੇਕਰ ਪਾਣੀ ਸਤਲੁਜ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਆ ਜਾਂਦਾ ਹੈ, ਭਾਖੜਾ ਡੈਮ ਹੋਰ ਪਾਣੀ ਛੱਡਦਾ ਜਾਂ ਫਿਰ ਹਿਮਾਚਲ ਦੇ ਵਿੱਚ ਹੋਰ ਜ਼ਿਆਦਾ ਮੀਂਹ ਪੈਂਦਾ ਤਾਂ ਫਿਰ ਕਿਤੇ ਨਾ ਕਿਤੇ ਇਸ ਇਲਾਕੇ ਦੇ ਵਿੱਚ ਤਬਾਹੀ ਆ ਜਿਹੜੀ ਉਹ ਪਾਣੀ ਮਚਾ ਸਕਦਾ ਹੈ। ਤਸਵੀਰਾਂ ਮੈਂ ਸਾਥੀ ਨੂੰ ਕਹੂੰ ਥੋੜ੍ਹੀਆਂ ਜਿਹੀਆਂ ਦਿਖਾਵੇ ਕਿ ਜਿਹੜੀ ਲੋਹੇ ਦੀ ਜਾਲੀ ਦੇ ਨਾਲ ਇਹ ਕੰਧ ਬਣਾਈ ਗਈ ਸੀ, ਸਾਹਮਣੇ ਇਹ ਕੰਧ ਟੁੱਟ ਗਈ ਆ ਤੇ ਇੱਕ ਪਾਸਾ ਸਾਹਮਣੇ ਜਿਹੜਾ ਥੋੜ੍ਹਾ ਜਿਹਾ ਦੂਰ ਜਾ ਕੇ ਉਹ ਵੀ ਟੁੱਟਿਆ ਹੋਇਆ ਨਜ਼ਰ ਆ ਰਿਹਾ। ਜੇਕਰ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਤਾਂ ਫਿਰ ਕਈ ਪਿੰਡਾਂ ਨੂੰ ਜਿਹੜੀ ਇਸ ਪਾਣੀ ਦੀ ਮਾਰ ਝੱਲਣੀ ਪੈ ਸਕਦੀ ਹੈ। ਦੇਖ ਸਕਦੇ ਹੋ ਕਿ ਕਿੰਨੀ ਵੱਡੀ, ਮਾਫ ਕਰਨਾ, ਜਿਹੜਾ ਪਾਣੀ ਆ ਲਗਾਤਾਰ ਅੱਗੇ ਵੱਲ ਵੱਧ ਰਿਹਾ, ਤਾਂ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਅੱਜ ਭਾਖੜਾ ਡੈਮ ਦੇ ਵਿੱਚੋਂ ਪਾਣੀ ਛੱਡਿਆ ਗਿਆ ਤੇ ਦੂਜਾ ਸਮਾਹ ਨਦੀ ਵਾਲਾ ਪਾਣੀ ਹੈ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਆਇਆ। ਸਾਹਮਣੇ ਤੁਹਾਨੂੰ ਉਹ ਬੋਰ ਦਿਖਾ ਰਿਹਾ। ਤਾਂ ਇਹ ਕਿਸਾਨਾਂ ਦੀ ਜ਼ਮੀਨ ਹੁੰਦੀ ਸੀ ਕਿਸੇ ਸਮੇਂ, ਪਰ ਹੌਲੀ ਹੌਲੀ ਜਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਹਰ ਸਾਲ ਮੌਨਸੂਨ ਦੇ ਸੀਜ਼ਨ ਦੇ ਵਿੱਚ ਵੱਧਦਾ ਤਾਂ ਫਿਰ ਕਿਸਾਨਾਂ ਦੀ ਜ਼ਮੀਨ ਹੜ੍ਹ ਹੜ੍ਹ ਕੇ ਜਿਹੜੀ ਉਹ ਦਰਿਆ ਦੇ ਵਿੱਚ ਚਲੀ ਗਈ। ਸਾਹਮਣੇ ਉਹ ਬੋਰ ਆ ਕਿਸੇ ਕਿਸਾਨ ਦਾ ਨਜ਼ਰ ਆ ਰਿਹਾ। ਉਹ ਜਦੋਂ ਪਹਿਲਾਂ ਪਾਣੀ ਤੇਜ਼ ਆਇਆ ਸੀ ਤਾਂ ਉਸਦੀ ਜ਼ਮੀਨ ਜਿਹੜੀ ਉਹ ਇਸ ਦਰਿਆ ਦੇ ਵਿੱਚ ਹੜ੍ਹ ਗਈ ਆ। ਬੋਰ ਹਾਲੇ ਵੀ ਉਸੇ ਤਰੀਕੇ ਦੇ ਨਾਲ ਖੜਾ ਏ, ਪਰ ਪਾਣੀ ਦਾ ਪੱਧਰ ਜ਼ਰੂਰ ਵੱਧ ਰਿਹਾ। ਪਾਣੀ ਦੇਖੋ ਕਿੰਨੀ ਤੇਜ਼ ਗਤੀ ਦੇ ਨਾਲ ਅੱਗੇ ਵੱਲ ਨੂੰ ਵੱਧ ਰਿਹਾ। ਤਾਂ ਜੇਕਰ ਕਿਸੇ ਥਾਂ ਦੇ ਉੱਤੋਂ ਕੋਈ ਕੰਢਾ ਕਮਜ਼ੋਰ ਹੋਇਆ ਇਸ ਦਰਿਆ ਦਾ ਤਾਂ ਫਿਰ ਪਾਣੀ ਉਸ ਇਲਾਕੇ ਦੇ ਵਿੱਚ ਦਾਖਲ ਹੋ ਸਕਦਾ, ਨੁਕਸਾਨ ਹੋ ਸਕਦਾ। ਕਾਫੀ ਲੋਕ ਨੇ ਜਿਹੜੇ ਜਦੋਂ ਪਤਾ ਲੱਗਿਆ ਕਿ ਪਾਣੀ ਛੱਡ ਦਿੱਤਾ ਗਿਆ ਤਾਂ ਦੇਖਣ ਵੀ ਆਏ ਨੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿੰਨਾ ਕੁ ਤੇਜ਼ ਆ ਪਾਣੀ ਦਾ ਵਹਾਅ, ਪੱਧਰ ਕਿੰਨਾ ਕੁ ਵਧਿਆ ਹੋਇਆ ਪਾਣੀ ਦਾ ਸਤਲੁਜ ਦਰਿਆ ਦੇ ਵਿੱਚ। ਤਾਂ ਉਹ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਾਫੀ ਲੋਕ ਨੇ ਜਿਹੜੇ ਇਸ ਸਮੇਂ ਇਸ ਥਾਂ ਦੇ ਉੱਤੇ ਮੌਜੂਦ ਨੇ, ਜਿਹੜਾ ਸਥਿਤੀ ਦੇਖਣ ਆਏ ਨੇ। ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਪਾਣੀ ਦਾ ਪੱਧਰ ਅੱਜ ਦਰਿਆ ਦੇ ਵਿੱਚ ਵਧਿਆ, ਕਿੰਨਾ ਕੁ ਪਾਣੀ ਜਿਹੜਾ ਨਜ਼ਰ ਆ ਰਿਹਾ?
ਪਾਣੀ ਅੱਜ ਥੱਲੇ ਸਾਡੇ ਅਨੰਦਪੁਰ ਸਾਹਿਬ ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਸੁੱਕਾ ਏ, ਪਰ ਇਹ ਹਿਮਾਚਲ ਦੇ ਵਿੱਚ ਜਦੋਂ ਮੀਂਹ ਪੈਂਦਾ ਜੀ, ਜਿਹੜੇ ਸਵਾਂ ਨਦੀ ਦੀ ਖੱਡ ਹੈ ਉਹਦੇ ਆਉਣ ਨਾਲ ਜਿਹੜਾ ਸਤਲੁਜ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਜਾਂਦਾ। ਤੁਸੀਂ ਆਪ ਹੀ ਦੇਖ ਰਹੇ ਆ ਵੀ ਆਹ ਪਾਣੀ ਹਲੇ ਤਾਂ ਭਾਖੜਾ ਡੈਮ ਤੋਂ ਪਾਣੀ ਛੱਡਿਆ ਵਾ ਨਹੀਂ ਹੈ। ਜੇਕਰ ਇੰਨਾ ਹੀ ਭਾਖੜਾ ਡੈਮ ਤੇ ਪਾਣੀ ਹੋਰ ਆ ਜਾਵੇ ਤਾਂ ਇਹ ਆ ਵੀ ਤਬਾਹੀ ਹੋ ਜਾਣੀ, ਕਿਉਂਕਿ ਪਿਛਲੇ 15 ਦਿਨ ਪਹਿਲਾਂ ਪਾਣੀ ਆਇਆ ਸਵਾਂ ਨਦੀ ਦਾ। ਆਹ ਕਰੇਟਵਾ ਲੱਗਿਆ ਨੂੰ ਹਲੇ ਮੇਰੇ ਖਿਆਲ 4 ਕੁ ਮਹੀਨੇ ਹੋਏ ਜੀ। ਇਹ ਤਕਰੀਬਨ 200-300 ਫੁੱਟ ਜਿਹੜੇ ਡੂੰਘੇ ਆ ਵਿੱਚ ਨੂੰ ਸਾਰੇ ਦਰਿਆ ਦੇ ਵਿੱਚ ਗਿਰ ਗਏ। ਤੇ ਅਸੀਂ ਐਸਡੀਓ ਸਾਹਿਬ ਨੂੰ, ਇਸ ਵਿਭਾਗ ਦੇ ਮਾਈਨਿੰਗ ਦੇ ਡਰੇਨ ਦੇ ਵਿਭਾਗ ਨੂੰ ਇਹ ਸੂਚਿਤ ਵੀ ਕੀਤਾ ਹੈ, ਫੋਨ ਵੀ ਕੀਤਾ ਹੈ, ਦਰਖਾਸਤ ਵੀ ਦਿੱਤੀ ਹੈ, ਪਰ ਹਜੇ ਤੱਕ ਸਰਕਾਰ ਨੇ ਇਸ 'ਤੇ ਕੋਈ ਐਕਸ਼ਨ ਨਹੀਂ ਲਿਆ, ਪ੍ਰਸ਼ਾਸਨ ਨੇ। ਪਰ ਸਰਕਾਰ ਦੀ ਇੱਥੇ ਸਿਫਤ ਵੀ ਬਣਦੀ ਹੈ, ਉਹਨਾਂ ਨੇ ਜੋ ਸਾਡਾ ਕੰਮ ਕਰਨ ਦਾ ਕੀਤਾ ਹੈ, ਪਰ ਠੇਕੇਦਾਰ ਤੇ ਉਹਨਾਂ ਨੇ ਮੁੜ ਕੇ ਪੁੱਛਗਿੱਛ ਨਹੀਂ ਕੀਤੀ ਵੀ ਤੁਸੀਂ ਕੰਮ ਕਿੱਦਾਂ ਦਾ ਕੀਤਾ, ਕਿਆ ਮਟੀਰੀਅਲ ਪਾਇਆ, ਕਿੱਦਾਂ ਦੀ ਤਾਰ ਪਾਈ, ਕਿਉਂਕਿ ਇਹ ਮਾੜਾ ਕੰਮ ਹੋਣ ਦੇ ਬਾਵਜੂਦ ਗਿਰਿਆ ਏ। ਅਸੀਂ ਕਿਸੇ ਨੂੰ ਨਿੰਦਿਆ ਨਹੀਂ ਕਰਦੇ ਕਿਸੇ ਦੀ ਵੀ ਕਿਸੇ ਨੇ ਗਲਤ ਕੰਮ ਕੀਤਾ, ਪਰ ਜੇ ਸਰਕਾਰ ਦਾ ਲੋਕਾਂ ਦੇ ਟੈਕਸ ਦਾ ਪੈਸਾ ਗਲਤ ਲੱਗਦਾ ਏ ਤਾਂ ਵੀ ਉਹ ਸਾਡੇ ਜੇਬਾਂ 'ਚੋਂ ਪੈਸਾ ਗਿਆ ਵਾ।
ਬਿਲਕੁਲ, ਕੰਢੇ ਦੇਖ ਰਹੇ ਹਾਂ, ਜਿਹੜੀ ਤੁਸੀਂ ਕਹਿੰਦੇ ਹੋ ਕਿ ਲੋਹੇ ਦੀ ਜਾਲੀ ਦੇ ਨਾਲ ਦੀਵਾਰ ਬਣਾਈ ਸੀ ਪੱਥਰਾਂ ਦੇ ਨਾਲ, ਉਹ ਸਾਹਮਣੇ ਟੁੱਟ ਗਈ ਆ।
ਤਾਂ ਵੀ ਉਹ
ਜੇ ਪਾਣੀ ਉੱਪਰ ਨੂੰ ਉਛਲ ਰਿਹਾ, ਪੱਧਰ ਵੱਧ ਰਿਹਾ, ਤਾਂ ਫਿਰ ਤੁਹਾਡੇ ਪਿੰਡ 'ਚ ਵੀ ਦਾਖਲ ਹੋਏਗਾ ਪਾਣੀ ਜੇ ਇੱਥੋਂ ਟੁੱਟਦਾ?
ਉਹ ਤਾਂ ਸਾਡੇ ਨਾਲ ਹੀ ਪਿੰਡ ਹੈ ਜੀ, ਮਹਿੰਦਲੀ ਕਲਾਂ ਦੀ ਖਾਸੀਅਤ, ਮਹਿੰਦਲੀ ਕਲਾਂ ਦੀ ਹੱਦ ਪਰ ਖੜੇ ਆ ਇਸ ਟਾਈਮ। ਉਹ ਤਾਂ ਜਾਂ ਟੁੱਟ ਗਿਆ ਜੀ ਸਿੱਧਾ ਮਹਿੰਦਲੀ ਕਲਾਂ, ਹਰੀਵਾਲ ਨਾਲ ਗੱਜਪੁਰ, ਚੰਦਪੁਰ, ਸਾਰੇ ਪਾਣੀ ਪਿੰਡਾਂ ਵਿੱਚ ਵੜ ਜਾਣਾ। ਇਸੇ ਖਦਸ਼ੇ ਦੇ ਨਾਲ ਤਾਂ ਅਸੀਂ ਇਹ ਧਰਨੇ ਲਾ ਕੇ ਮੰਤਰੀ ਨੂੰ ਵੀ ਜਾ ਕੇ ਮਿਲੇ, ਜਾ ਕੇ ਡੀਸੀ ਨੂੰ ਮਿਲੇ, ਐਸਡੀਓ ਨੂੰ ਮਿਲੇ, ਇੱਥੇ ਮੌਕੇ ਦਿਖਾਏ। ਇਹ ਜੱਦੋ ਜਹਿਦ ਕਰਕੇ ਜਿਹੜਾ 2000 ਕਰੀਬ ਫੁੱਟ ਦਾ ਲੰਬਾ ਇਹ ਅਸੀਂ ਕਰੇਡ ਵੱਲ ਲਵਾਇਆ ਸਾਰੇ ਪਿੰਡ ਨਿਵਾਸੀਆਂ ਨੇ, ਪਰ ਉਹ ਲਵਾਉਣ ਦਾ ਸਾਡਾ ਅੱਜ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਇਹ ਜਿਹੜਾ 200-300 ਫੁੱਟ ਦਾ ਲੰਬਾ ਜਿਹੜਾ ਪਾੜ ਪੈ ਗਿਆ, ਇਹ ਪਾੜ ਦੇ ਨਾਲ ਸਿੱਧਾ ਪਾਣੀ ਜਿਹੜਾ ਮਹਿੰਦਲੀ ਕਲਾਂ ਨੂੰ ਜਾਣਾ, ਕਿਉਂਕਿ ਮਹਿੰਦਲੀ ਕਲਾਂ ਦੀ ਮੂਹਰੇ ਆਬਾਦੀ ਹੈ, ਉਹ ਹੜ੍ਹ ਨਹੀਂ, ਕਿਉਂਕਿ ਉੱਥੇ ਗਰੀਬ ਇੱਕ ਐਸੀ ਬਸਤੀ ਦੇ ਲੋਕ ਰਹਿੰਦੇ ਆ ਗਰੀਬ, ਉਹਨਾਂ ਦੇ ਘਰ ਹੜ੍ਹ ਗਏ ਤਾਂ ਕਿਸੇ ਨੇ ਸਾਡੀ ਸਾਰ ਨਹੀਂ ਲੈਣੀ। ਹੁਣ ਪ੍ਰਸ਼ਾਸਨ ਤੇ ਤਾਂ ਇਹੀ ਪੁਰਜੋਰ ਮੰਗ ਕਰਦੇ ਆ। ਸਾਨੂੰ ਅੱਜ ਇਹ ਵੀ ਪਤਾ ਲੱਗਿਆ ਏ ਵੀ ਅੱਜ ਡੀਸੀ ਸਾਹਿਬ ਇੱਥੇ ਆਏ, ਮੈਂ ਐਸਡੀਐਮ ਸਾਹਿਬ ਨੂੰ ਫੋਨ ਵੀ ਕੀਤਾ ਏ ਆਪਣੇ ਫੋਨ ਤੇ ਵੀ ਸਾਡਾ ਮੌਕਾ ਦੇਖੋ, ਪਰ ਉਹ ਕਹਿੰਦੇ ਕੋਈ ਨਹੀਂ, ਜੇ ਮੈਂ ਅੱਜ ਨਹੀਂ।
ਨਹੀਂ, ਪਰ ਇਹ ਜਿਹੜਾ ਕੰਢਾ ਹੈ ਖਤਰੇ ਤੋਂ ਪਹਿਲਾਂ ਬੰਨਣਾ ਚਾਹੀਦਾ ਸੀ, ਉਹ ਤੇ ਬੰਨ ਲੱਗਣਾ ਚਾਹੀਦਾ, ਚਾਹੇ ਟੁੱਟ ਗਈ ਦੀਵਾਰ, ਇਹ ਦੁਬਾਰੇ ਕਿਉਂ ਨਹੀਂ ਬਣਾਈ ਗਈ? ਹੁਣ ਮੌਨਸੂਨ ਸੀਜ਼ਨ ਆ, ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ, ਬੱਦਲ ਫਟ ਰਹੇ ਨੇ, ਤਬਾਹੀ ਉੱਥੇ ਮੱਚੀ ਹੋਈ ਆ, ਉਹ ਪਾਣੀ ਫਿਰ ਇਧਰਲੇ ਪਾਸੇ ਮੈਦਾਨੀ ਇਲਾਕਿਆਂ 'ਚ ਆਊਗਾ।
ਉਹੀ ਤਾਂ ਅਸੀਂ ਪ੍ਰਸ਼ਾਸਨ ਤੇ ਅੱਜ ਮੰਗ ਕਰ ਰਹੇ ਹਾਂ ਵੀ ਸਾਡਾ ਜਲਦ ਤੋਂ ਜਲਦੀ ਜਿਹੜਾ ਇਹ ਹਲੇ, ਕਿਉਂਕਿ ਇੱਥੇ ਗੱਡੀਆਂ ਤੇ ਪੱਥਰ ਦਾ, ਬੋਲਡਰ ਦਾ, ਲੇਬਰ ਦਾ ਇੱਥੇ ਪ੍ਰਬੰਧ ਹਲੇ ਹੋ ਸੁੱਕਾ ਹੈ ਰਸਤਾ। ਜੇ ਬਰਸਾਤ ਇੱਥੇ Punjab 'ਚ ਵੀ ਭਾਰੀ ਪੈ ਗਈ, ਫਿਰ ਤਾਂ ਇੱਥੇ ਰਸਤਾ ਕੋਈ ਰਹਿਣਾ ਨਹੀਂ ਆਉਣ ਤੋਂ, ਫਿਰ ਤਾਂ ਪਾਣੀ ਪਾਣੀ ਹੋ ਜਾਣਾ, ਫਿਰ ਤਾਂ ਪਿੰਡ ਹੜ੍ਹ ਦੀ ਕਗਾਰ ਤੇ ਹੈ। ਜੋ ਪਹਿਲਾਂ ਖਤਰਾ ਤਾਂ ਉਹੀ ਕੰਮ ਆ ਗਿਆ। ਤੇ ਸਰਕਾਰ ਕਹਿੰਦੀ ਸੀ ਪਿਛਲੇ ਸਾਲ ਵੀ ਅਸੀਂ ਤੁਹਾਨੂੰ ਗਾਹਾਂ ਨੂੰ ਸੁੱਕਾ ਕਰਾਂਗੇ, ਪਰ ਉਹਦਾ ਹੱਲ ਹੋ ਨਹੀਂ ਸਕਿਆ, ਕਿਉਂਕਿ ਇਹ ਟੁੱਟ ਗਿਆ। ਟੁੱਟਣ ਨਾਲ ਜਿਹੜਾ ਖਤਰਾ ਸਾਡਾ ਉਹ ਪਿੰਡ ਦੇ ਸਹਿਮ ਦਾ ਜਿਹੜਾ ਮਾਹੌਲ ਆ ਫਿਰ ਵੀ ਹੋ ਗਿਆ। ਤੁਸੀਂ ਦੇਖ ਰਹੇ ਕਿੰਨੇ ਲੋਕ ਇਕੱਠੇ ਹੋਏ ਵੇ, ਇੱਕ ਮੜੇ ਕਾਲ ਤੇ ਆ ਗਏ। ਜੇ ਸਾਰਿਆਂ ਨੂੰ ਕਹੇ ਸਾਰਾ ਪਿੰਡ ਇੱਥੇ ਖੜਾ ਆ ਜਾਣਾ, ਕਿਉਂਕਿ ਲੋਕਾਂ ਨੂੰ ਆਪਣੇ ਪਿੰਡ ਦੀ ਜਿਹੜੀ ਘਰ ਦੀ ਬਚਾਉਣ ਦੀ ਪਹਿਲਾਂ ਆਪਣੀ ਹੁੰਦੀ ਹੈ ਵੀ ਸਾਡੇ ਜਿਹੜੇ ਘਰ ਹੈ ਉਹ ਸਤਲੁਜ ਦੇ ਜਿਹੜੇ ਮਾਰ ਤੇ, ਸਵਾਂ ਨਦੀ ਦੀ ਮਾਰ ਤੇ ਬਚ ਸਕੇ।
ਬਿਲਕੁਲ। ਕਿੰਨਾ ਕੁ ਜਿਹੜਾ ਤਬਾਹੀ ਸੀ ਜਿਹੜੀ ਜਦੋਂ ਪਹਿਲਾਂ ਪਾਣੀ ਆਇਆ ਸੀ, ਕਿੰਨੀਆਂ ਕੁ ਕਿਸਾਨਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ? ਜਿਵੇਂ ਸਾਹਮਣੇ ਆਪਾਂ ਉਹ ਬੋਰ ਦੇਖ ਰਹੇ ਹਾਂ, ਹਾਲੇ ਵੀ ਉਸੇ ਤਰ੍ਹਾਂ ਕਿਸਾਨ ਦਾ ਖੜਾ।
ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਤੁਹਾਡੀ ਟੀਮ, ਤੁਹਾਡੇ ਪੱਤਰਕਾਰ ਪਹਿਲਾਂ ਵੀ ਇੱਥੇ ਪਹੁੰਚਦੇ ਰਹੇ। ਪਿਛਲੇ ਸਾਲਾਂ 'ਚ ਵੀ 2023 ਚ ਹੜ੍ਹ ਆਇਆ ਸੀ, ਤੁਹਾਡੀ ਟੀਮ ਨੇ ਪੂਰਾ ਦਿਖਾਇਆ ਸੀਗਾ। ਆਪਾਂ ਤੁਹਾਡਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ। ਦੂਜੀ ਗੱਲ ਇਹ ਹੈ ਤੇ ਸਰਕਾਰਾਂ ਦੇ ਤਾਂ ਆਪਾਂ ਉਂਗਲ ਚੱਕ ਦਿੰਦੇ ਆ ਕਿ ਸਰਕਾਰ ਕਰਦੀ ਨਹੀਂ, ਕਿਉਂਕਿ ਮੈਂ ਆਪ ਦੀ ਸੋਝੀ 'ਚ ਪਹਿਲੀ ਵਾਰ ਵੇਖਿਆ ਕਿ ਇੱਥੇ ਕੋਈ ਕਰੇਟ ਵਾਲ ਲੱਗੀ ਹੈ, ਬੰਨ ਲੱਗਿਆ। ਸਰਕਾਰ ਨੇ ਤਾਂ ਆਪਦਾ ਕੰਮ ਕਰਤਾ। ਆਪਾਂ ਹਾਲਾਂਕਿ ਸਰਕਾਰ ਦੀ ਪ੍ਰਸ਼ੰਸਾ ਨਹੀਂ ਕਰਦੇ, ਕੰਮ ਕਰਨੇ ਸੁਣੇ ਕਰਦੇ, ਪਰ ਸਰਕਾਰ ਨੇ ਇਹ ਕੰਮ ਕੀਤਾ। ਦੂਜੀ ਗੱਲ ਇੱਥੇ ਇਹ ਆ ਵੀ ਸਰਕਾਰ ਨੇ ਕੀ ਇਹ ਨਹੀਂ ਵੇਖਿਆ ਵੀ ਆਪਾਂ ਕੰਮ ਦੇ ਕਿਹਨੂੰ ਰਹੇ, ਜਿਹੜੇ ਬੰਦੇ ਨੇ ਇਹ ਕੰਮ ਕੀਤਾ ਕੀ ਐਕਸਪੀਰੀਅੰਸ ਆ ਉਹਦਾ, ਕਿਉਂਕਿ ਹਲੇ ਤਾਂ ਮੀਂਹ ਵੀ ਨਹੀਂ ਪਿਆ, ਬਿਨਾਂ ਮੀਂਹ ਤੋਂ ਆਪਾਂ ਖੜੇ ਹੋਏ। ਅਸੀਂ ਇੱਥੇ ਖੜੇ ਗਰਮੀਆਂ ਸਾਫ਼ ਕਰ ਰਹੇ ਆਪਣੀਆਂ, ਤੇ ਇੱਥੇ ਆਇਆ ਹੋਇਆ ਹੜ੍ਹ, ਜਾਂ ਦਿਖਾ ਤਾਂ ਪੂਰਾ ਹੜ੍ਹ ਪੂਰਾ ਭਰਿਆ ਪਿਆ ਦਰਿਆ। ਪਿਛਲੇ ਦਿਨਾਂ ਦੇ ਵਿੱਚ ਮੈਂ ਇਹ ਦੇਖਿਆ ਵੀ ਇੰਨਾ ਰੱਬ ਦਾ ਸ਼ੁਕਰ ਸੀਗਾ, ਪਰ ਸਰਕਾਰਾਂ ਨੇ ਤਾਂ ਚਲੋ ਨਹੀਂ ਕਮੀ ਛੱਡੀ ਸੀ, ਚਾਹੇ ਪਿਛਲੀਆਂ ਸਰਕਾਰਾਂ ਨਹੀਂ ਕਿਸੇ ਨਾਲ ਬਾਂਹ ਫੜੀ, ਸਰਕਾਰਾਂ ਨੇ ਨਹੀਂ ਕਮੀ ਛੱਡੀ, ਪਰ ਇਹ ਗੱਲ ਸੀਗਾ ਰੱਬ ਦੀ ਮਿਹਰ ਸੀਗੀ ਕਿ ਪਿਛਲੀ ਵਾਰ ਸਵਾਂ ਨਹੀਂ ਸੀ ਆਇਆ। ਜੇ ਪਿਛਲੀ ਵਾਰ ਸਵਾਂ ਨਾਲ ਆਇਆ ਹੁੰਦਾ ਤਾਂ ਸ਼ਾਇਦ ਇਹ ਪਿੰਡ ਨਾ ਹੁੰਦਾ। ਮੈਂ ਠੋਕ ਕੇ ਕਹਿੰਦਾ ਇਹ ਗੱਲ ਨੂੰ, ਕਿਉਂਕਿ ਆਪਾਂ ਲਗਾਤਾਰ ਇੱਥੇ ਆਉਂਦੇ ਰਹੇ ਇਹਨਾਂ ਕੋਲੇ, ਇਹ ਸ਼ਾਇਦ ਪਿੰਡ ਨਾ ਹੁੰਦਾ, ਰੱਬ ਦਾ ਮੌਕਾ ਦਿੰਦਾ। ਪਰ ਜਿਹੜੇ ਸਾਡੇ, ਮੈਂ ਕਹਿੰਦਾ ਜਿਹੜੇ ਸਾਡੇ ਪ੍ਰਸ਼ਾਸਨ ਹੈ ਨਾ, ਨਾਕਾਮ ਹੈ ਪ੍ਰਸ਼ਾਸਨ। ਪ੍ਰਸ਼ਾਸਨ ਦੀ ਨਾਕਾਮੀ ਇਹ ਹੈ ਕਿਉਂਕਿ ਇਹ ਤਾਂ ਹੈ ਨਹੀਂ ਵੀ ਹੁਣ 2025 ਚ ਹੜ੍ਹ ਆਇਆ, 2023 ਚ ਵੀ ਹੜ੍ਹ ਆਇਆ, ਇਹ ਤੋਂ ਪਹਿਲਾਂ ਵੀ ਹੜ੍ਹ ਆਏ ਸੀ, 88 ਚ ਵੀ ਆਇਆ ਸੀ, 21 ਦੇ ਵਿੱਚ ਵੀ, 19 ਦੇ ਵਿੱਚ ਵੀ ਪਾਣੀ ਆਇਆ ਸੀ, 2019 ਦੇ ਵਿੱਚ ਵੀ। ਵਿਹੜੇ ਕਿੱਦਾਂ ਕਹਿੰਦੇ ਹੁੰਦੇ ਨਾ ਸਿਆਣੇ, ਵਿਹੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਉਦੋਂ ਕੰਨ ਵਹਿੰਦੇ ਇਹ ਜਦੋਂ ਜੰਨ ਆ ਜਾਂਦੀ। ਇੱਕ ਪਾਸੇ ਆ ਪਾਣੀ ਆਇਆ ਖੜਿਆ, ਦੂਜੇ ਪਾਸੇ ਆ ਕਰੇਟ ਵਾਲਾਂ ਦੀ ਆਪਾਂ ਰੋ ਰਹੇ ਇੱਥੇ ਖੜ ਕੇ। ਸਾਨੂੰ ਵੀ ਪਤਾ ਹੈ ਵੀ ਕੱਲ ਜੇ ਮੀਂਹ ਪੈ ਗਿਆ ਨਹੀਂ ਲੱਗਣੇ, ਨਹੀਂ ਬਣ ਸਕਦਾ। ਹੁਣ ਇਹ ਤੋਂ ਆਪਾਂ ਸੇਧ ਕੀ ਲੈਣੀ? ਇਹ ਹੜਨਗੇ ਪਿੰਡ ਵਾਲੇ, ਇਹ ਫੇਰ ਪਾਣੀ ਵੜੂਗਾ ਪਿੰਡ 'ਚ। ਹਜਾ ਕਿ ਪਿੰਡ ਵਾਲਿਆਂ ਦੀ ਮੈਂ ਠੋਕ ਕੇ ਇਹ ਗੱਲ ਕਹਿਣਾ ਕਿ ਜਦੋਂ ਇਹ ਕਰੇਟ ਵਾਲ ਲੱਗੇ ਕਿ ਪਿੰਡ ਵਾਲਿਆਂ ਦੀ ਕੋਈ ਕਮੇਟੀ ਬਣੀ, ਕੋਈ ਹੈਗੇ ਸੀ ਪਿੰਡ ਦੇ ਮੌਜੂਦਾ ਬੰਦੇ ਜਿਹੜੇ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਜਾਂ ਪੁਰਾਣੇ ਸੂਝਵਾਨ ਬੰਦੇ ਹੁੰਦੇ, ਕਿ ਉਹਨਾਂ ਦੀ ਦੇਖ ਰੇਖ ਦੇ ਵਿੱਚ ਬਣਿਆ ਪੁਲ ਇਹ? ਜੇ ਨਹੀਂ ਬਣਿਆ ਤਾਂ ਫਿਰ ਪ੍ਰਸ਼ਾਸਨ ਨੂੰ ਸਵਾਲ ਆ ਵੀ ਤੁਸੀਂ ਜਿਹਨੂੰ ਠੇਕਾ ਦਿੱਤਾ, ਕੀ ਤਜਰਬਾ ਚੈੱਕ ਕੀਤਾ ਸੀ ਉਹਦਾ ਤੁਸੀਂ? ਇਹ ਲੋਕ ਲਵਾਰਸ ਨੇ ਵੀ ਜਦੋਂ ਪਾਣੀ ਆਇਆ ਹੜ ਜਾਓ ਬਾਈ। ਆ ਕਿੱਥੇ ਤੱਕ ਜ਼ਮੀਨ ਪਹੁੰਚ ਗਿਆ, ਪੱਥਰ ਪੱਥਰ ਪਿਆ ਜਿਹਦਾ ਯਾਰ ਇਹ ਖੇਤ ਹੋਊਗਾ, ਕਿਉਂਕਿ Punjab ਖੇਤੀ ਪ੍ਰਧਾਨ ਸੂਬਾ। ਜੇ ਸਾਡੇ ਕੋਲੇ ਖੇਤੀ ਨਹੀਂ ਹੈਗੀ ਤੇ ਆਪਾਂ ਕਰਾਂਗੇ ਕੀ, ਜਾਵਾਂਗੇ ਕਿੱਥੇ? ਕਦੇ ਪਾਣੀ ਮਾਰ ਲੈਂਦਾ ਆ, ਕਦੇ ਭਾਰਤ ਵਾਲਾ ਪ੍ਰੋਜੈਕਟ ਇਹ ਮਾਰ ਲੈਂਦਾ, ਖੇਤੀ ਤਾਂ ਰਹਿਣੀ ਸਾਡੇ ਕੋਲੇ ਨਹੀਂ। ਤਾਂ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਾਨ ਆਉਣ ਤੋਂ ਪਹਿਲਾਂ ਕੰਨ ਵਹਿੰਦਿਆ ਕਰੋ। ਆਹ ਪਿੰਡ ਹਰੀਆਲ ਸੰਤਾਪ ਲਗਾਤਾਰ ਹੰਢਾਉਂਦਾ ਆ ਰਿਹਾ। ਜੇ ਹੁਣ ਇਹਦੇ ਨਾਲ ਕਿਤੇ ਬਾਰਿਸ਼ ਪੈ ਜੇ, ਭਾਖੜਾ ਛੱਡ ਦੇ ਪਾਣੀ, ਤਾਂ ਮੈਂ ਬਿਲਕੁਲ ਸਹੀ ਗੱਲ ਕਹੂੰਗਾ ਕਿ ਪਿੰਡਾਂ ਨੂੰ ਬਚਾ ਕੇ ਦੱਸ ਦਿਓ ਕਿੱਦਾਂ ਬਚਦੇ।
ਬਿਲਕੁਲ। ਹੋਰ ਵੀ ਸਾਡੇ ਨਾਲ ਲੋਕ ਨੇ। ਕਿੰਨੀ ਕੁ ਜ਼ਮੀਨ ਹੈ ਜਿਹੜੀ ਕਿਸਾਨਾਂ ਦੀ ਹੜ ਗਈ ਜਦੋਂ ਪਹਿਲਾਂ ਦਰਿਆ ਚੜ੍ਹ ਕੇ ਆ ਗਿਆ ਸੀ?
ਕਮ ਸੇ ਕਮ ਵੀ ਜੀ 30-40 ਕਿੱਲੇ ਤਾਂ ਹੜ੍ਹ ਹੀ ਗਏ ਜੀ ਟੋਟਲ। ਇਹਦੇ ਪਾਣੀ ਦੀ ਮਾਰ ਥੱਲੇ ਆ ਗਏ। ਆਹ ਦੇਖੋ ਸਾਰਾ ਹੜਿਆ ਵਾ, ਪਹਿਲਾਂ ਉਹ ਪਰੇ ਹੁੰਦਾ ਸੀ ਦਰਿਆ ਸਾਰੇ, ਤੇ ਬਾਕੀ ਇੱਧਰ ਨੂੰ ਵੀ ਟੁੱਟ ਗਿਆ ਸੀ ਪਹਿਲਾਂ ਜੀ। ਇੱਧਰ ਵੀ 10 ਕਿੱਲੇ ਦੇ ਕਰੀਬ ਹੜ ਚੁੱਕੇ ਆ।
ਸਾਹਮਣੇ ਜਿਹੜੀ ਉਹ ਬੋਰ ਨਜ਼ਰ ਆ ਰਿਹਾ, ਕਿ ਉੱਥੇ ਤੱਕ ਜ਼ਮੀਨ ਹੁੰਦੀ ਸੀ?
ਇੱਥੇ ਤੱਕ ਜ਼ਮੀਨ ਤੀ, ਉਹ ਪਰੇ ਤੱਕ ਦੀ ਤੇ ਪਰੇ ਤੱਕ ਦੀ।
ਪਰੇ ਤੱਕ ਜ਼ਮੀਨ ਸਾਰੀ ਦਰਿਆ ਰੋੜ ਕੇ ਲੈ ਗਿਆ।
ਹਾਂਜੀ ਹਾਂਜੀ, ਸਾਰੀ ਸਾਰੀ ਦਰਿਆ ਰੋੜ ਕੇ ਲੈ ਗਿਆ ਜੀ।
ਕੋਈ ਮੁਆਵਜ਼ਾ ਫਿਰ ਉਹਦਾ ਮਿਲਿਆ ਕੋਈ ਕਿਸਾਨਾਂ ਨੂੰ?
ਨਹੀਂ ਜੀ, ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਪੈਸਾ ਨਹੀਂ ਸਰਕਾਰ ਨੂੰ।
ਕੋਈ ਪੈਸਾ ਨਹੀਂ ਮਿਲਿਆ, ਖਤਮ ਹੋ ਗਈ ਜ਼ਮੀਨ।
ਹਾਂਜੀ ਹਾਂਜੀ, ਸਾਰੀ ਖਤਮ ਹੋ ਗਈ ਜੀ।
ਕਿੰਨੀ ਕਿੰਨੀ ਇੱਕ ਕਿਸਾਨ ਦੀ ਜਿਹੜੀ ਖਤਮ ਹੋ ਗਈ ਉਹਨੇ ਜ਼ਮੀਨ ਵਿੱਚ?
ਤੇ ਕਮ ਸੇ ਕਮ ਵੀ 15-20 ਕਿਸਾਨਾਂ ਦੀਆਂ ਜ਼ਮੀਨਾਂ ਹੜ ਗਈਆਂ ਜੀ ਇਹਦੇ ਵਿੱਚੋਂ। ਛੋਟੇ ਛੋਟੇ ਜ਼ਿਮੀਂਦਾਰ ਹੈ ਜੀ ਉਰੇ, ਬਹੁਤੇ ਬੜੇ ਨਹੀਂ ਹੈਗੇ, 5-7 ਕਿੱਲੇ ਦੇ ਜ਼ਮੀਨ ਦੇ ਉੱਪਰ ਨਹੀਂ ਹੈ ਕਿਸੇ ਕੋਲ ਵੀ।
ਪਾਣੀ ਦਾ ਪੱਧਰ ਹੈ ਜਿਹੜਾ ਅੱਜ ਕਿੰਨਾ ਕੁ ਲੱਗਦਾ ਕਿ ਚਿੰਤਾ ਵਾਲੀ ਗੱਲ ਹੈ ਕਿ ਨਹੀਂ ਇਲਾਕੇ ਲਈ?
ਹਾਂਜੀ ਹਾਂਜੀ, ਚਿੰਤਾ ਵਾਲੀ ਗੱਲ ਹੈ ਬਹੁਤ ਜ਼ਿਆਦਾ। ਦੇਖੋ ਬਰਸਾਤ ਹਾਲ ਸ਼ੁਰੂ ਹੋਈ ਜੀ, ਜਦੋਂ ਬਰਸਾਤ ਪੂਰੀ ਹੋਣੀ ਤਾਂ ਹਾਲ ਤਾਂ ਟੋਏ ਟਿੱਬੇ ਭਰਦੇ ਜੀ, ਉਹਦੇ ਬਾਅਦ ਚੋਂ ਫਿਰ ਦੇਖ ਲਓ ਤੁਸੀਂ ਕਿੰਨਾ ਕੁਛ ਹੋਣਾ। ਹਾਲ ਤਾਂ ਪਾਣੀ ਨੇ ਆਪਣੀ ਜਗ੍ਹਾ ਥੋੜ੍ਹੀ ਘੱਟ ਲਈ, ਉਹਦੇ ਬਾਅਦ ਚੋਂ ਜੀ ਨੇ ਉੱਪਰ ਹੀ ਜਾਣਾ ਜੀ ਸਾਰਾ ਹੀ।
ਬਿਲਕੁਲ। ਤੇ ਜਦੋਂ ਹੁਣ ਪਾਣੀ ਅੱਜ ਛੱਡਿਆ ਇਸ ਦਰਿਆ ਦੇ ਵਿੱਚ, ਕੀ ਕੋਈ ਇਲਾਕੇ ਦੇ ਵਿੱਚ ਕੋਈ ਅਨਾਉਂਸਮੈਂਟ ਕੀਤੀ ਕਿ ਭਾਈ ਤੁਸੀਂ ਵੀ ਥੋੜ੍ਹਾ ਜਿਹਾ ਅਵੇਅਰ ਰਹੋ, ਪਾਣੀ ਦਾ ਕੀ ਪਤਾ, ਜਿਵੇਂ ਹਿਮਾਚਲ ਦੇ ਵਿੱਚ ਮੀਂਹ ਲਗਾਤਾਰ ਪੈ ਰਹੇ?
ਨਹੀਂ, ਕੋਈ ਲੋਸਮੈਂਟ ਨਹੀਂ ਕੀਤੀ ਗਈ ਹੈਗੀ। ਸਾਰਾ ਕੁਛ ਇਹ ਵੀ ਆਪਣੇ ਹੈ ਸੁਆਂ ਦਾ ਪਾਣੀ ਹੈ, ਡੈਮ ਤੋਂ ਨਹੀਂ ਛੱਡਿਆ ਗਿਆ।
ਤੇ ਇੱਥੇ ਇਹ ਪੂਰੇ ਹਿਮਾਚਲ ਦਾ ਪਾਣੀ ਡਿੱਗਦਾ ਜੀ ਆ ਕੇ ਸਾਰਾ ਹੀ ਹੈ ਮੈਦਾਨੀ ਏਰੀਏ, ਤੇ ਉਹਦੇ ਕਰਕੇ ਲੋਸਮੈਂਟ ਵਗੈਰਾ ਕੋਈ ਨਹੀਂ ਹੋਈ ਜੀ।
ਬਿਲਕੁਲ। ਤੇ ਦੂਜਾ, ਜਦੋਂ ਇਹ ਚੜ੍ਹ ਕੇ ਆਉਂਦਾ ਦਰਿਆ, ਕਿੰਨੀ ਕੁ ਫਸਲ ਡੁੱਬ ਜਾਂਦੀ ਹੈ, ਕਿੰਨੀ ਕੁ ਮਾਰ ਪੈ ਜਾਂਦੀ ਹੈ ਕਿਸਾਨਾਂ ਨੂੰ?
ਸਾਰਾ ਪਿੰਡ ਹੀ ਡੁੱਬ ਜਾਂਦਾ ਜੀ, ਕਮ ਸੇ ਕਮ ਸਾਰਾ ਪਿੰਡ ਹੀ ਡੁੱਬ ਜਾਂਦਾ। ਚੰਦਪੁਰ, ਗੱਜਪੁਰ, ਹਰੀਆਲ, ਸ਼ਾਹਪੁਰ ਜੀ, ਮਹਿੰਦਲੀ ਕਲਾਂ, ਇਹ ਸਾਰਾ ਹੀ ਡੁੱਬ ਜਾਂਦਾ ਜੀ। ਘਰਾਂ 'ਚ ਪਾਣੀ ਵੜ ਜਾਂਦਾ ਜੀ ਲੋਕਾਂ ਦੇ।
ਬਿਲਕੁਲ। ਹੋਰ ਵੀ ਲੋਕ ਸਾਡੇ ਨਾਲ ਨੇ। ਜਿਵੇਂ ਹੁਣ ਪਾਣੀ ਦਾ ਪੱਧਰ ਵਧਿਆ ਦਰਿਆ ਦੇ ਵਿੱਚ, ਚਿੰਤਾ ਵਾਲੀ ਗੱਲ ਮਹਿਸੂਸ ਕਰਦੇ ਹੋ? ਹੈ ਚਿੰਤਾ ਵਾਲੀ ਗੱਲ ਕਿ ਪਾਣੀ ਦਾ ਪੱਧਰ ਘੱਟ ਹੈ?
ਚਿੰਤਾ ਵਾਲੀ ਤਾਂ ਹੈ ਹੀ ਹੈ ਜੀ। ਹੁਣ ਜਦ ਇਸ ਵੇਲੇ ਅਸੀਂ ਕਰੇਟ ਬਾਲ ਲੱਗਦੇ ਤੇ ਉਸ ਵੇਲੇ ਨਾਲ ਮੈਨਿੰਗ ਚੱਲਦੀ ਤੀ, ਮਸ਼ੀਨਾਂ ਨਾਲ ਚੱਲਦੀ ਤੀਆਂ। ਉਸ ਵੇਲੇ ਅਸੀਂ ਅਫਸਰਾਂ ਨੂੰ ਵੀ ਫੋਨ ਕਰ ਕਰਕੇ ਕਿਹਾ ਵੀ ਮੈਂ ਇਹਨਾਂ ਮਸ਼ੀਨਾਂ ਨੂੰ ਦੂਰ ਕਰ ਦਿਓ ਵੀ ਇਹ ਆਉਣ ਵਾਲੇ ਬਰਸਾਤਾਂ ਨੇੜੇ ਆ ਗਈਆਂ, ਇਹ ਕਰੇਟ ਵਾਲ ਹਟ ਜਾਣੇ। ਇਹ ਕਿਸੇ ਨੇ ਨਹੀਂ ਸੁਣਿਆ। ਉਲਟ ਠੇਕੇਦਾਰ ਨੂੰ ਫੋਨ ਕਰਕੇ ਕਹਿ ਦਿੰਦੇ ਤੇ ਵੀ ਤੁਹਾਨੂੰ ਸਾਨੂੰ ਫੋਨ ਆ ਰਹੇ। ਠੇਕੇਦਾਰ ਸਾਨੂੰ ਉਲਟ ਧਮਕੀਆਂ ਦਿੰਦਾ ਵੀ ਤੁਸੀਂ ਫੋਨ ਮਹਿਕਮੇ ਨੂੰ ਕਰਦੇ, ਕਾਹਦੇ ਵਾਸਤੇ ਕਰ ਰਹੇ? ਮਹਿਕਮੇ ਵਾਲੇ ਨਾਲ ਮਿਲੇ ਹੋਏ ਤੇ ਇਹਦੇ, ਕਿਉਂਕਿ ਹੁਣ ਤੱਕ ਫਾਇਦਾ ਹੀ ਨਹੀਂ ਕੋਈ ਗੱਲ ਕਰਕੇ। ਹੁਣ ਤਾਂ ਪਿੰਡ ਨੂੰ ਪੂਰਾ ਖਤਰਾ, ਨਾ ਹੀ ਬਰਸਾਤ ਦੇ ਵਿੱਚ ਨਿਕਾਸੀ ਰਹਿੰਦੀ ਸਾਨੂੰ ਕਿਤੇ ਚਾਰ ਚਫੇਰੇ ਤੇ ਜਾਣ ਆਉਣ ਦੀ। ਹੁਣ ਤਾਂ ਕੋਈ ਫਾਇਦਾ ਹੀ ਨਹੀਂ ਹੈ।
ਬਿਲਕੁਲ। ਜੇ ਹੁਣ ਜਿਸ ਤਰ੍ਹਾਂ ਖਤਰਾ ਲੱਗ ਰਿਹਾ ਵੀ ਹੜ੍ਹ ਆ ਸਕਦਾ, ਕੀ ਪ੍ਰਬੰਧ ਕਰ ਰਹੇ ਹੋ ਤੁਸੀਂ ਆਪਣੇ ਪੱਧਰ ਤੇ? ਕੋਈ ਅਧਿਕਾਰੀਆਂ ਨੇ, ਪ੍ਰਸ਼ਾਸਨ ਨੇ ਕੋਈ ਪ੍ਰਬੰਧ ਲਈ ਤੁਹਾਨੂੰ ਕਿਹਾ?
ਇੱਕ ਮੈਂ ਤੁਹਾਨੂੰ ਬੜੀ ਹੈਰਾਨੀ ਦੀ ਗੱਲ ਦੱਸਾਂ ਜੀ, ਅਨੰਦਪੁਰ ਸਾਹਿਬ ਦੀ ਧਰਤੀ ਆ, ਇੱਥੇ ਕਹਿੰਦੇ ਬੰਦਾ ਭੁੱਖਾ ਨਹੀਂ ਰਹਿ ਸਕਦਾ। ਇੱਥੇ ਹਰ ਵਕਤ ਅੰਨ, ਜਦੋਂ ਮਰਜ਼ੀ ਕਮਰਾ ਰਹਿਣ ਦੇ ਲਈ ਹਰ ਚੀਜ਼ ਮਿਲਦੀ। ਪਰ ਬੜੀ ਹੈਰਾਨੀ ਦੀ ਗੱਲ ਹੈ, ਜਦੋਂ 2023 ਚ ਹੜ੍ਹ ਆਏ ਸੀ, ਆ ਸਾਰੇ ਇਲਾਕਾ ਇਹਨਾਂ ਦੀ ਫਸਲ ਮਰ ਗਈ ਸੀ, ਤਾਂ ਬਾਹਰੋਂ ਲਿਆ ਲਿਆ ਕੇ ਲੋਕੀ ਚਾਰਾ ਦਿੱਤਾ ਸੀ। ਝੂਠ ਤਾਂ ਨਹੀਂ ਪੁੱਛ ਲਿਆ ਜਾਏ, ਚਾਰਾ ਦਿੱਤਾ ਸੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ, ਜਿੱਥੇ ਹਰ ਇੱਕ ਨੂੰ ਖਾਣ ਨੂੰ ਚੀਜ਼ ਮਿਲਦੀ। ਮੈਂ ਹੈਰਾਨ ਹਾਂ ਵੀ ਜਿਹੜਾ ਵੀ ਅਫਸਰ, ਮੈਂ ਅਫਸਰ ਦੀ ਗੱਲ ਕਰਾਂ, ਚਾਹੇ ਮੈਂ ਮੰਤਰੀ ਦੀ ਗੱਲ ਕਰ ਲਾਂ, ਚਾਹੇ ਜਿਹਦੀ ਵੀ ਗੱਲ ਕਰ ਲਾਂ, ਜਦੋਂ ਉਹ ਜਿੱਤਦਾ ਨਾ ਜੀ, ਤਾਂ ਇਹ ਗੱਲ ਜ਼ਰੂਰ ਕਹਿੰਦੇ ਵੀ ਆਪਾਂ ਬੜਾ ਭਾਗਾਂ ਵਾਲੇ ਆ, ਮੱਥਾ ਟੇਕਣ ਜਾਂਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਵੀ ਅਸੀਂ ਬੜੇ ਭਾਗਾਂ ਵਾਲੇ ਆ ਵੀ ਸਾਨੂੰ ਇਸ ਧਰਤੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਆਹ ਸੇਵਾ ਕੀਤੀ ਤੁਸੀਂ, ਆਹ ਸ਼ਰਮ ਨਹੀਂ ਆਉਂਦੀ ਦੇਖ ਕੇ ਆਪਾਂ ਨੂੰ? ਮੈਂ ਬਾਰ-ਬਾਰ ਇੱਕ ਗੱਲ ਜ਼ਰੂਰ ਕਹਿੰਦਾ, ਪਿਛਲੀਆਂ ਸਰਕਾਰਾਂ ਬੇਹੱਦ ਨਾਕਾਮ ਰਹੀਆਂ, ਇਸ ਸਰਕਾਰ ਨੇ ਪਹਿਲ ਕਦਮੀ ਤਾਂ ਕਰਤੀ ਆਹ ਕਰੇਟ ਬਾਲ ਲਾ ਕੇ, ਸ਼ਾਬਾਸ਼ੀ ਹੈ ਚੀਜ਼ ਨੂੰ, ਪਰ ਦਿੱਤਾ ਠੇਕਾ ਕਿਹਨੂੰ? ਮੈਂ ਬਾਰ-ਬਾਰ ਕਹੂੰਗਾ, ਉਹ ਬੰਦਾ ਸਵਾਲਾਂ ਦੇ ਘੇਰੇ 'ਚ ਹੈ। ਵੀ ਜੇਕਰ ਜਿਸ ਤਰ੍ਹਾਂ ਇਹ ਭਾਜੀ ਹੁਣੀ ਦੱਸਦੇ, ਜੇਕਰ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰੇ, ਡਿਊਟੀ ਕਰੇ, ਤਾਂ ਕਿਸੇ ਦਾ ਨੁਕਸਾਨ ਨਾ ਹੋਵੇ।
ਉਹਨੇ ਠੀਕ ਸਹੀ ਪ੍ਰਬੰਧ ਨਹੀਂ ਕੀਤਾ।
ਜਦੋਂ ਕੁੱਤੀ ਚੋਰਾਂ ਨਾਲ ਰਲ ਜਾਂਦੀ ਨਾ ਜੀ, ਤਾਂ ਆਹ ਹਾਲਾਤ ਹੁੰਦੇ ਜੋ ਮਹਿੰਦਲੀ ਕਲਾਂ ਦੇ ਅੱਜ ਨੇ। ਤੇ ਮੈਂ ਰੱਬ ਅੱਗੇ ਤਾਂ ਅਰਦਾਸ ਕਰਦਾ ਕਿ ਇਹੋ ਜਿਹੇ ਹਾਲਾਤ ਦੇਖਣੇ ਨਾ ਪਵੇ, ਪਰ ਜੇਕਰ ਪਾਣੀ ਭਾਖੜੇ ਦਾ ਵੀ ਮਿਕਸ ਹੁੰਦਾ ਜਾਂ ਬਾਰਿਸ਼ ਪੈਂਦੀ ਹੈ, ਤਾਂ ਇਹ ਪਿੰਡ ਦੇ ਵਿੱਚ ਪਾਣੀ ਵੜੂਗਾ, ਪਹਿਲਾਂ ਨਾਲੋਂ ਮਾੜੇ ਹਾਲਾਤ ਹੋਣਗੇ।
ਨਹੀਂ, ਕਰੇਟ ਵਾਲ ਬਣਾਉਣ ਦੇ ਨਾਂ ਤੇ ਪਹਿਲੀ ਮੀਂਹ ਤੋਂ ਪਹਿਲਾਂ ਹੀ ਉਹ ਟੁੱਟ ਗਈ, ਕੀ ਫਿਰ ਇਹ ਹੇਰ ਫੇਰ ਹੋਈ ਹੈ?
ਮੈਂ ਕਹਿੰਦਾ ਜੀ ਇਹ ਮੀਂਹ ਤਾਂ ਹਜੇ ਪਿਆ ਕੋਈ ਨਹੀਂ ਹੈਗਾ, ਪਾਣੀ ਉਹ ਛੱਡਿਆ ਸੀ ਭਾਖੜੇ ਨੇ, ਹਜੇ ਬਾਰਿਸ਼ ਤਾਂ ਨਹੀਂ ਨਾ ਉਹੋ ਜਿਹੀ ਕੋਈ ਪਈ।
ਸਿਰਫ Punjab ਦੇ ਵਿੱਚ ਤਾਂ ਸਿਰਫ ਇਹ ਹੋਇਆ ਵੀ ਸਾਨੂੰ ਗਰਮੀ ਤੋਂ ਰਾਹਤ ਥੋੜ੍ਹੀ ਜਿਹੀ ਮਿਲੀ ਸੀਗੀ, ਉਹ ਮੀਂਹ ਪਏ ਸੀ, ਪਰ ਪਾਣੀ ਸਿਰਫ ਭਾਖੜਿਆਂ ਛੱਡਿਆ ਸੀ। ਜਿਸ ਦਿਨ ਬਾਰਿਸ਼ ਪਲੱਸ ਭਾਖੜਾ, ਪਰ ਰੱਬ ਨਾ ਕਰੇ ਸੁਆਂ ਵੀ ਉਸ ਦਿਨ ਆਵੇ, ਉਸ ਦਿਨ ਹਾਲਾਤ ਇਹ ਹੋਣੇ, ਇਹ ਕਰੇਟ ਵਾਲ ਤਾਸ਼ ਦੇ ਪੱਤਿਆਂ ਵਾਂਗ ਨਾ ਗਿਰੀ ਤਾਂ ਮੈਨੂੰ ਕਹਿ ਦਿਓ।
ਤੇ ਇੱਕ ਚੀਜ਼ ਮੈਨੂੰ ਹੋਰ ਦੱਸੋ, ਸਾਡੇ ਨਾਲ ਹੋਰ ਵੀ ਖਾਲਸਾ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਖਾਲਸਾ ਜੀ, ਕੋਈ ਪ੍ਰਬੰਧ ਕਰ ਰਹੇ ਹੋ ਤੁਸੀਂ ਆਪਣੇ ਪੱਧਰ ਤੇ ਪਿੰਡਾਂ ਦੇ ਵਿੱਚ? ਕੋਈ ਜਿਸ ਤਰੀਕੇ ਦੇ ਨਾਲ ਐਂ ਲੱਗਦਾ ਵੀ ਖਤਰਾ ਮੰਡਰਾ ਰਿਹਾ ਹੁੰਦਾ, ਕੋਈ ਲੰਗਰ ਦਾ ਪ੍ਰਬੰਧ ਜਾਂ ਕੋਈ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਜਾਂ ਕੋਈ ਆਪਣੇ ਸਮਾਨ ਬੰਨ੍ਹ ਕੇ ਰੱਖਣਾ ਉਸ ਇਲਾਕੇ ਵਿੱਚ ਰੱਖ ਰਹੇ ਹੋ?
ਹਾਂਜੀ, ਫਿਰ ਜਿੱਦਾਂ ਜੀ ਹੁਣ ਆਹ ਹੁਣ ਖਤਰਾ ਮੰਡਰਾ ਰਿਹਾ ਜੀ, ਦੇਖ ਲਓ ਜੀ, ਇਹਦੇ ਨਾਲ ਤਾਂ ਫਿਰ ਹੈ ਹੀ ਹੈ ਜੀ, ਇਹ ਤਾਂ ਕਰਨਾ ਹੀ ਪੈਂਦਾ ਜੀ, ਆਈ ਵਾਰੀ ਕਰਨਾ ਪੈਂਦਾ ਜੀ ਇਹ। ਤੇ ਦੇਖੋ ਜੀ, ਇਹ ਜਿੰਨਾ ਵਾਰੀ ਆਈ ਵਾਰੀ ਇੱਥੇ ਖਬਰਾਂ ਲੱਗਦੀਆਂ ਜੀ, ਸਾਰਾ ਕੁਝ ਹੁੰਦਾ ਹੈ ਤੇ ਹੱਲ ਕੁਝ ਵੀ ਨਹੀਂ ਕਰਦੇ। ਐਤਕੀ ਕੀਤਾ ਵੀ ਇਹ ਹੱਲ ਤੇ ਫਿਰ ਆਹ ਕੀਤਾ ਜੀ ਇਹਨਾਂ ਨੇ, ਥੱਲੇ ਪੂਰੇ ਸੈੱਟ ਨਹੀਂ ਬਣਾਇਆ, ਥੱਲੇ ਇਹਨਾਂ ਨੇ ਡੂੰਘਾ ਪੱਟ ਕੇ ਨਹੀਂ ਲਾਇਆ ਜੀ। ਹਾਂ, ਜਲਦਬਾਜ਼ੀ 'ਚ ਕੀਤਾ ਇਹਨਾਂ ਨੇ, ਬਰਾਬਰ ਲੈਵਲ ਕਰਕੇ ਉਹਦੇ ਉੱਪਰ ਚਿਣਨਾ ਸ਼ੁਰੂ ਕਰਤਾ ਜੀ ਇਹਨਾਂ ਨੇ, ਤੇ ਉਹਦੇ ਨਾਲ ਬਸ ਦੇਖ ਲਓ ਜੀ ਹੁਣ ਆਹ ਹਾਲ ਹੋ ਰਿਹਾ ਜੀ, ਦੇਖ ਲਓ ਜੀ ਥਾਂ ਥਾਂ ਤੋਂ ਗਿਰ ਰਿਹਾ।
ਜਲਦਬਾਜ਼ੀ 'ਚ ਕਰਿਆ।
ਇਹ ਤਾਂ ਹਜੇ ਪਹਿਲਾ ਪਾਣੀ ਆਇਆ ਜੀ, ਤੇ ਜਦੋਂ ਇਹ ਤੋਂ ਬਾਅਦ ਦੂਜਾ ਪਾਣੀ ਜਾਂ ਤੀਜਾ ਪਾਣੀ ਆਊਗਾ, ਦੇਖ ਲਿਓ ਤੁਹਾਨੂੰ ਲੱਜਣੇ ਨਹੀਂ ਇੱਥੇ। ਸਿਰਫ ਆਹ ਮਿੱਟੀ ਬਚਾ ਰਹੀ ਪਿੰਡ ਨੂੰ ਜੀ ਬਸ, ਜਿੰਨੀ ਕੁ ਲੱਗੀ ਹੈ ਬੰਨ ਦੇ ਨਾਲ ਬਸ। ਇਹ ਜਦੋਂ ਇਹ ਖੁਰੀ ਨਹੀਂ ਤਾਂ ਪਾਣੀ ਪਿੰਡ ਦੇ ਨਾਲ ਸਕੂਲ ਚ ਆ ਗਿਆ, ਮਹਿੰਦਲੀ ਕਲਾਂ ਸਕੂਲ ਹੈ ਜੀ ਸਾਡੇ ਉੱਥੇ, ਉੱਥੇ ਪਾਣੀ ਸੜਕ ਦੇ ਨਾਲ ਚੱਲੇਗਾ ਜੀ।
ਪਿਛਲੀ ਵਾਰ 23 ਦੇ ਵਿੱਚ ਕਿੰਨੇ ਕਿੰਨੇ ਫੁੱਟ ਪਾਣੀ ਜਿਹੜਾ ਪਿੰਡ 'ਚ ਦਾਖਲ ਹੋ ਗਿਆ ਸੀ?
ਪਿੰਡ 'ਚ ਤਾਂ ਜੀ ਉਹ ਦੇਖੋ 2-2 ਫੁੱਟ ਤਾਂ ਵੜੇ ਗਿਆ ਤਾ ਪਾਣੀ ਜੀ, 2-2 ਫੁੱਟ ਪਾਣੀ ਵੜ ਗਿਆ ਤਾਂ, ਜਿੱਥੇ ਡਾਊਨ ਇਲਾਕਾ ਹੈ ਉੱਥੇ ਤਾਂ ਜੀ 4-4 ਫੁੱਟ ਵੀ ਵੜ ਗਿਆ ਤਾ ਜੀ। ਬਸ ਇਹ।
ਜੇਕਰ ਹਿਮਾਚਲ 'ਚ ਹੋਰ ਮੀਂਹ ਪੈਂਦਾ, ਜਿਸ ਤਰ੍ਹਾਂ ਰਾਤ ਬੱਦਲ ਫਟਣ ਦੀ ਖਬਰ ਹੈ ਕਈ ਥਾਵਾਂ ਤੇ, ਫੇਰ ਨੁਕਸਾਨ ਆ ਜਿਹੜਾ ਉਹ ਵੱਧ ਸਕਦਾ, ਪਾਣੀ ਵੱਧ ਸਕਦਾ ਪੱਧਰ
ਹਾਂਜੀ ਹਾਂਜੀ, ਵੱਧਦਾ ਜੀ ਪਾਣੀ ਵਧੂਗਾ ਜੀ, ਫਿਰ ਤਾਂ ਆਪਣੇ ਮਾਲ ਡੰਗਰਾਂ ਦਾ ਦੇਖਣਾ ਪੈਣਾ ਜੀ, ਔਖਾ ਹੋ ਜਾਂਦਾ ਜੀ ਬਹੁਤ, ਪੈ ਜਾਂਦਾ ਜੀ।
ਫਿਕਰ ਤਾਂ ਪੈ ਜਾਂਦੀ ਹੈ ਨਾ ਕਹਿ ਦਈਏ ਇਲਾਕੇ ਦੇ ਲੋਕਾਂ ਨੂੰ ਨਾ।
ਹਾਂਜੀ, ਬਸ ਬਸ ਫਿਕਰ ਤਾਂ ਪੈਂਦੀ ਹੈ ਜੀ ਬਹੁਤ।
ਫਿਰ ਉਹ ਨੁਕਸਾਨ ਕਿੰਨਾ ਕੁ ਹੁੰਦਾ ਜਦੋਂ ਹੁਣ ਮੰਨ ਲਓ ਫਸਲ ਡੁੱਬ ਗਈ, ਡੰਗਰਾਂ ਦਾ ਚਾਰਾ ਖਰਾਬ ਹੋ ਗਿਆ, ਫਸਲ ਵੀ ਨਹੀਂ ਰਹੀ ਹੈਗੀ, ਕਿੰਨਾ ਕੁ ਨੁਕਸਾਨ ਕਿਸਾਨ ਨੂੰ ਹੋ ਜਾਂਦਾ?
ਨੁਕਸਾਨ ਤਾਂ ਬਹੁਤ ਹੁੰਦਾ ਜੀ, ਫਸਲ ਡੁੱਬ ਜਾਂਦੀ।
ਕਰਜ਼ਾ ਵੀ ਚੜ੍ਹਦਾ ਉਹਦੇ ਕਰਕੇ।
ਹਾਂਜੀ, ਉਹ ਸਾਰਾ ਗਰਦੌਰੀਆਂ ਗਰਦਾਰੀਆਂ ਕਰ ਲੈਂਦੇ ਆ ਜੀ, ਦਿੰਦੇ ਲੈਂਦੇ ਕੁਛ ਵੀ ਨਹੀਂ ਕਰਦੇ ਜੀ, ਮੁੜ ਕੇ ਪੁੱਛਦੇ ਵੀ ਨਹੀਂ ਹੈਗੇ ਕਿਆ ਜੀ ਕਿਆ। ਹੁਣ ਅੱਜ ਡੀਸੀ ਸਾਹਿਬ ਨੇ ਵੀ ਆਉਣਾ ਤਾਂ ਅੱਜ ਉਹਨਾਂ ਨੇ ਵੀ ਕੈਂਸਲ ਕਰਤਾ ਆਉਣਾ ਜੀ। ਹੁਣ ਜਦ 2-3 ਦਿਨਾਂ ਬਾਅਦ ਨੂੰ ਆਉਂਗੇ, ਉਹਨਾਂ ਨੇ ਵੀ ਕਰਕੇ ਚੱਲ ਜਾਣਾ ਇੱਥੇ, ਜਾਂ ਮਾਲ ਮਾੜਾ ਜਿਹਾ ਪਾ ਕੇ ਚੱਲ ਜਾਣਗੇ, ਬਸ ਉਹ ਤੋਂ ਬਾਅਦ ਸਾਨੂੰ ਚੁੱਪ ਕਰਾ ਦੇਣਗੇ ਜੀ। ਬਸ ਉਹ ਤੋਂ ਬਾਅਦ ਫੇਰ ਦੇਖੋ ਪਾਣੀ ਆਏਗਾ, ਫੇਰ ਹੜੇਗਾ ਇਹ।
ਜਿਹੜੇ ਕਿਸਾਨਾਂ ਦੀ ਜ਼ਮੀਨ ਹੜੀ ਹੈ ਤੁਹਾਡੇ ਪਿੰਡ ਦੇ, ਕੋਈ ਪੈਸਾ ਮੁਆਵਜ਼ਾ ਮਿਲਿਆ ਉਹਨਾਂ ਦੇ ਨਾਮ ਤੇ ਰਜਿਸਟਰੀ ਸੀ ਉਹ ਜ਼ਮੀਨ?
ਹਾਂਜੀ ਹਾਂਜੀ, ਪੈਸਾ ਕੁਛ ਨਹੀਂ ਜੀ ਮਿਲਿਆ ਜੀ, 1 ਰੁਪਈਆ ਵੀ ਨਹੀਂ ਮਿਲਿਆ ਜੀ। ਤੇ ਬਾਕੀ ਹੁਣ ਜਿੱਦਾਂ ਮੈਨਿੰਗ ਚੱਲਦੀ ਜੀ, ਮੈਨਿੰਗ ਵਾਲੇ ਦੇ ਰਹੇ ਪੈਸੇ, ਜਿੱਦਾਂ ਵੀ ਜੇ ਬੰਦਾ ਆਪਣੀ ਜ਼ਮੀਨ ਪਟਾਵੇ ਬੰਦਾ ਤਾਂ ਪੈਸੇ ਮਿਲਣ, ਉੱਦਾਂ ਨਹੀਂ ਮਿਲਦੇ ਜੀ, ਉੱਦਾਂ ਨਹੀਂ ਮਿਲਦੇ।
ਪ੍ਰਧਾਨ ਜੀ, ਇੱਥੇ ਇੱਕ ਜੇ ਮੈਂ ਤੁਹਾਨੂੰ ਚੀਜ਼ ਦਿਖਾਵਾਂ, ਜੇ ਸਾਹਮਣੇ ਤੁਸੀਂ ਕੈਮਰਾ ਜ਼ੂਮ ਕਰਕੇ ਦਿਖਾਓ, ਕਿਉਂਕਿ ਇਸ ਪਾਸੇ ਦਾ ਕਰੇਟ ਵਾਲ ਲੱਗੇ ਹੋਏ ਆ, ਉਹ ਸਾਹਮਣੇ ਘਰ ਦੇ ਤੁਹਾਨੂੰ, ਉੱਥੇ ਕੋਈ ਕਰੇਟ ਵਾਲ ਨਹੀਂ ਆ, ਕੋਈ ਕੁਛ ਨਹੀਂ ਹੈ। ਤੇ ਜਦੋਂ ਪਾਣੀ ਵਧੂਗਾ ਜੀ, ਉਹ ਘਰ ਕਿੱਥੇ ਜਾਣਗੇ?
ਅੱਜ ਵੀ ਉਹ ਘਰਾਂ ਦੇ ਕੋਈ ਪੱਕਾ ਇੰਤਜ਼ਾਮ ਨਹੀਂ ਹੈਗਾ। ਉਹ ਜੱਟ ਬਸਤੀ ਕਹਿੰਦੇ ਉਹਨੂੰ। ਉਹ ਬਿਲਕੁਲ ਮੈਂ ਲਗਾਤਾਰ ਕਈ ਵਾਰ ਇੱਕ ਚੀਜ਼ ਨੂੰ ਕਹਿ ਚੁੱਕਾ ਕਿ ਉਸ ਪਾਸੇ ਧਿਆਨ ਦਿਓ, ਕਿਉਂਕਿ ਉਹ ਸਾਹਮਣੇ ਘਰ ਦੇਖੋ, ਕੋਈ ਉਹਨਾਂ ਰੋਕ ਨਹੀਂ ਹੈਗੀ, ਸਿੱਧਾ ਪਾਣੀ ਵੱਜੂਗਾ, ਉਹ ਸਾਰੀ ਜਿੰਨੀ ਜ਼ਮੀਨ ਹੈ ਸਾਰੀ ਖੁਰੂਗੀ, ਵਿੱਚ ਗਿਰੂਗੀ ਵੀ ਤੇ ਨਾਲ ਘਰ ਵੀ ਜਾਊਗੀ।
ਕਿੰਨੇ ਕੁ ਘਰ ਨੇ ਉੱਥੇ ਜਿਹੜੇ ਆ?
ਇਹ ਪੂਰਾ ਪਿੰਡ ਹੈ ਜੀ ਦੂਜੇ ਪਾਸੇ, ਇਹ ਪਿੰਡ, ਹਾਂ ਪੂਰਾ ਪਿੰਡ ਹੈ ਜੀ ਦੂਜੇ ਪਾਸੇ।
ਪੂਰਾ ਪਿੰਡ, ਪੂਰੇ ਪਿੰਡ ਤੋਂ ਬਾਹਰਲੇ ਪਾਸੇ ਘਰ ਨੇ, ਯਾਨੀ ਦੋ ਤਿੰਨ ਜਿਹੜੇ ਆ ਸਾਹਮਣੇ ਨਜ਼ਰ ਆ।
ਹਾਂ, ਨਹੀਂ, ਇਹ ਪੂਰੇ ਘਰ ਹੈ ਜੀ, ਇਹ ਤੋਂ ਅੱਗੇ ਵੀ ਘਰ ਹੈਗੇ ਨਹੀਂ, ਉਹ ਦੀਂਹਦੇ ਨਹੀਂ ਹੈਗੇ ਕਿਉਂਕਿ ਆ ਦਰਖਤ ਕਰਕੇ। ਇਹ ਸਾਰਾ ਪਿੰਡ ਹੈ ਜੀ, ਪੂਰਾ ਪਿੰਡ ਚੱਲ ਜਾਂਦਾ, ਪੂਰਾ ਇਲਾਕਾ ਹੈ।
ਜਿਵੇਂ ਪਾਣੀ ਤੇਜ਼ ਗਤੀ ਦੇ ਨਾਲ ਆ ਰਿਹਾ, ਪਾਣੀ ਦਾ ਪੱਧਰ ਵੱਧ ਸਕਦਾ ਅੱਜ ਰਾਤ ਨੂੰ?
ਪਾਣੀ ਦਾ ਪੱਧਰ ਮੈਂ ਹੁਣੇ ਗੱਲ ਕੀਤੀ ਥੋੜ੍ਹੀ ਦੇਰ ਪਹਿਲਾਂ, ਤਾਂ ਉਹਨਾਂ ਨੇ ਮੈਨੂੰ ਇਹ ਜ਼ਰੂਰ ਦੱਸਿਆ ਕਿ ਪਾਣੀ ਵਧਿਆ ਤਾਂ ਹੈਗਾ, ਪਰ ਹੁਣ ਉਹ ਕਹਿੰਦੇ ਵੀ ਆਪਾਂ ਤਾਂ ਵਾਪਸ ਆ ਗਏ ਸੀ ਕਿਉਂਕਿ ਗਰਮੀ ਬੜੀ ਹੈ। ਇਹ ਤਾਂ ਹੈ ਨਹੀਂ ਵੀ ਇੱਕ ਮੀਂਹ ਪੈਂਦਾ ਹੋਵੇ ਉੱਪਰ ਆਪਾਂ ਖੜ੍ਹੇ ਰਹੀਏ। ਗਰਮੀ ਜ਼ਿਆਦਾ ਸੀਗੀ, ਕਹਿੰਦੇ ਆਪਾਂ ਵਾਪਸ ਆ ਗਏ ਸੀ, ਪਰ ਪਾਣੀ ਪਹਿਲਾਂ ਦੇ ਮੁਕਾਬਲੇ ਵੱਧ ਰਿਹਾ ਜੀ ਉੱਥੇ ਲਗਾਤਾਰ।
ਬਿਲਕੁਲ। ਤਾਂ ਬਜ਼ੁਰਗ ਵੀ ਤੁਹਾਨੂੰ ਦਿਖਾ ਦਿੰਦੇ ਆ, ਕੁਝ ਬਜ਼ੁਰਗ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ, ਉਹ ਵੀ ਦੇਖ ਰਹੇ ਨੇ। ਕਿਤੇ ਨਾ ਕਿਤੇ ਚਿੰਤਾ ਇਹਨਾਂ ਦੇ ਮਨਾਂ ਦੇ ਵਿੱਚ ਵੀ ਨਜ਼ਰ ਆਉਂਦੀ ਆ ਕਿ ਪਾਣੀ ਦਾ ਪੱਧਰ ਜਦੋਂ ਵੱਧਦਾ ਹੈ ਤਾਂ ਫਿਰ ਲੋਕ ਨੇ ਜਿਹੜੇ ਉਹ ਘਰਾਂ ਤੋਂ ਬਾਹਰ ਨਿਕਲਦੇ ਸਮੇਂ ਸਤਲੁਜ ਦਰਿਆ ਤੇ ਪਹੁੰਚੇ ਨੇ। ਤਾਂ ਕੁਝ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਜ਼ੁਰਗੋ, ਕਿੰਨਾ ਕੁ ਪਾਣੀ ਦਾ ਪੱਧਰ ਵਧਿਆ ਹੋਇਆ ਹੈ?
ਪਾਣੀ ਬਹੁਤ ਹੈ ਜੀ, ਚੱਜ ਕੋਈ ਨਹੀਂ ਪਾਣੀ ਦਾ, ਬਹੁਤ ਖਤਰਾ ਪੈਦਾ ਹੋ ਗਿਆ ਜੀ ਸਾਨੂੰ। ਬੰਨ ਹੜ੍ਹ ਗਏ ਇੱਥੇ ਦੇ, ਤਿੰਨ ਜਗ੍ਹਾ ਤੇ ਹੜ੍ਹ ਗਏ ਜੀ ਇਹ। ਤੁਸੀਂ ਦੇਖ ਸਕਦੇ।
ਕਿੰਨੇ ਸਾਲ ਦੀ ਉਮਰ ਹੋਊਗੀ ਤੁਹਾਡੀ?
60 ਸਾਲ ਦੀ ਹੋ ਗਈ ਜੀ।
ਕਿ ਪਹਿਲਾਂ ਕਿੰਨਾ ਕੁ ਨੁਕਸਾਨ ਦੇਖਿਆ ਇਸ ਦਰਿਆ ਦੇ ਕਰਕੇ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋਇਆ ਜੀ ਪਹਿਲਾਂ ਵੀ, 30-40 ਹਿੱਲੇ ਕਿੱਲੇ ਹੜ੍ਹ ਗਏ, ਦੇਖ ਸਕਦੇ ਆ ਕੇ, ਸਰਕਾਰ ਦੇਖ ਸਕਦੀ ਆ ਕੇ। ਤੇ ਇਹ ਪੱਥਰਾਂ ਦੇ ਬੰਨ ਦੇਖ ਲਓ, ਲੱਗੇ ਵੇ ਆ, ਲਾਏ ਵੇ ਆ, ਇਹ ਨਾਕਾਮ ਹੋ ਗਏ, ਹੋ ਚੁੱਕੇ ਵੀ ਇਹ ਦੁਬਾਰੇ ਲੱਗਣੇ ਚਾਹੀਦੇ।
ਹੁਣ ਪਾਣੀ ਦਾ ਪੱਧਰ ਵੱਧ ਰਿਹਾ, ਮਨ 'ਚ ਕਿਤੇ ਨਾ ਕਿਤੇ ਡਰ ਹੈ?
ਡਰ ਬਹੁਤ ਹੈ ਜੀ, ਜੇ ਉੱਪਰ ਤੇ ਵਰਖਾ ਪੈ ਸਕਦੀ, ਕੋਈ ਬੱਦਲ ਫਟ ਸਕਦਾ, ਫਿਰ ਸਾਰੇ ਇਲਾਕੇ ਨੂੰ ਨੁਕਸਾਨ ਹੋ ਸਕਦੇ ਸਾਡੇ ਨੂੰ, ਡੱਕਾ ਬਚ ਨਹੀਂ ਸਕਦਾ ਕੋਈ ਵੀ ਇੱਥੇ।
ਪਹਿਲਾਂ ਵੀ ਫਸਲ ਡੁੱਬ ਗਈ ਸੀ 2023 'ਚ?
ਹਾਂਜੀ ਹਾਂ, ਫਸਲ ਦਾ ਡੱਕਾ ਹੀ ਰਿਹਾ ਜੀ, ਹੈ ਕਿ ਨਹੀਂ? ਫਸਲ ਪੱਧਰੀ ਹੋ ਗਈ ਬਿਲਕੁਲ ਹੀ, 4-4 ਫੁੱਟ ਖੱਡੇ ਪੈ ਗਏ ਖੇਤਾਂ ਦੇ ਵਿੱਚ ਤੇ ਡੱਕਾ ਰਿਹਾ ਨਹੀਂ ਜੀ ਹੈ।
ਬਿਲਕੁਲ।
ਹਾਂਜੀ।
ਤਾਂ ਇਸ ਸਮੇਂ ਅਸੀਂ ਸਤਲੁਜ ਦਰਿਆ ਦੇ ਕੰਢੇ ਤੇ ਆ। ਇੱਕ ਵਾਰ ਤਸਵੀਰ ਮੈਂ ਕਹੂੰ ਸਾਥੀ ਨੂੰ ਇੱਕ ਵਾਰ ਫਿਰ ਦਿਖਾਵੇ। ਅਨੰਦਪੁਰ ਸਾਹਿਬ ਦਾ ਇਲਾਕਾ ਇਹ, ਹਰੀਪੁਰ ਪਿੰਡ ਦੇ ਨਜ਼ਦੀਕ ਖੜ੍ਹੇ ਹਾਂ। ਤਾਂ ਇਸੇ ਇਲਾਕੇ ਦੇ ਵਿੱਚ 2023 ਦੇ ਵਿੱਚ ਵੀ ਬਹੁਤ ਤਬਾਹੀ ਮੱਚੀ ਸੀ, ਜਦੋਂ ਪਾਣੀ ਦਾ ਪੱਧਰ ਇਸ ਦਰਿਆ ਦੇ ਵਿੱਚ ਵਧਿਆ ਸੀ ਤਾਂ ਫਿਰ ਕਈ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਪਈ ਸੀ। ਅੱਜ ਵੀ ਪਾਣੀ ਦਾ ਪੱਧਰ ਵੱਧ ਸਕਦਾ, ਅੱਜ ਰਾਤ ਨੂੰ ਸਥਿਤੀ ਕੁਝ ਹੋਰ ਹੋ ਸਕਦੀ ਹੈ। ਜੇਕਰ ਹਿਮਾਚਲ ਦੇ ਵਿੱਚ ਮੀਂਹ ਪੈਂਦਾ, ਹਿਮਾਚਲ ਦੇ ਉਸ ਮੀਂਹ ਦੇ ਨਾਲ ਫਿਰ ਅਸਰ ਆ ਜਿਹੜਾ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਪੈਂਦਾ, ਤਾਂ ਪਾਣੀ ਦਾ ਪੱਧਰ ਆ ਜਿਹੜਾ ਲਗਾਤਾਰ ਉਹ ਵੱਧਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਭਾਵੇਂ ਕਿ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਚਿੰਤਾ ਵਾਲੀ ਗੱਲ ਤਾਂ ਜ਼ਰੂਰ ਹੈ, ਅਸੀਂ ਆਪਣਾ ਸਮਾਨ ਵੀ ਤਿਆਰ ਰੱਖ ਰਹੇ ਹਾਂ, ਤੇ ਦੂਜੇ ਪਾਸੇ ਸਵਾਲ ਵੀ ਜ਼ਰੂਰ ਚੁੱਕੇ ਨੇ ਕਿ ਜਿਨ੍ਹਾਂ ਨੇ ਕਰੇਟ ਵਾਲ ਲਾਈ ਆ ਤਾਂ ਉਹਨਾਂ ਨੇ ਪ੍ਰੋਪਰ ਤਰੀਕੇ ਦੇ ਨਾਲ ਇਸ ਨੂੰ ਜਿਹੜਾ ਨਹੀਂ ਬੁਣਿਆ ਜਾਂ ਫਿਰ ਇਸ ਪ੍ਰੋਪਰ ਤਰੀਕੇ ਦੇ ਨਾਲ ਇਸ ਕੰਧ ਨੂੰ ਨਹੀਂ ਬਣਾਇਆ, ਇਸੇ ਕਰਕੇ ਤਾਂ ਕੰਧ ਫਿਰ ਟੁੱਟ ਗਈ ਆ। ਕੰਧ ਟੁੱਟਣ ਦੇ ਨਾਲ ਫਿਰ ਇਸ ਪਿੰਡ ਨੂੰ ਜਿਹੜਾ ਖਤਰਾ ਹੈ ਜ਼ਰੂਰ ਉਹ ਮਹਿਸੂਸ ਹੋ ਰਿਹਾ ਕਿ ਜੇਕਰ ਪਾਣੀ ਦਾ ਪੱਧਰ ਵੱਧਦਾ ਤਾਂ ਪਾਣੀ ਪਿੰਡ ਦੇ ਵਿੱਚ ਦਾਖਲ ਹੋ ਸਕਦਾ ਹੈ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Sri Anandpur Sahib.